हां वो ड्राफ्ट कर रहे हैं ओदे वास्ते की है ना बहुत बड़ा कानून बनने जा रहा है पर ओदे वास्ते स्टेक होल्डर्स ਨਾਲ ਵੱਖ-ਵੱਖ ਧਾਰਮਿਕ ਸੰਸਥਾਵਾਂ ਨਾਲ ਗੱਲ ਕਰਾਂਗੇ ਸਲਾਹ ਹੋਊਗੀ ਕਾਨੂੰਨ ਤਾਂ ਪੇਸ਼ ਕਰ ਲਾਂਗੇ ਪਰ ਉਹਦੇ ਚ ਸੋਧ ਕੀ ਕਰਨੀ ਹੈ ਤੇ ਉਨ ਫਾਈਨਲ ਖਰੜਾ ਜਿਹੜਾ ਉਹਦਾ ਹੋਊਗਾ ਉਹ ਕਿਹੋ ਜਿਹਾ ਹੋਣਾ ਚਾਹੀਦਾ ਹੈ ਇਹਦੇ ਵਾਸਤੇ ਸਾਨੂੰ ਟਾਈਮ ਚਾਹੀਦਾ ਹੋਊਗਾ ਤੇ ਅਸੀਂ ਉਹ ਲੈ ਕੇ ਆਵਾਂਗੇ ਅਨੇ ਆ ਜਾਏਗਾ ਵਿਧਾਨ ਸਭਾ ਮੇ ਪੇਸ਼ ਕਰ ਦੇਗੇ ਪੇਸ਼ ਕਰਨੇ ਕੇ ਬਾਅਦ ਹਮ ਉਸ ਤੇ ਚਰਚਾ ਕੇ ਲੀਏ ਪਬਲਿਕ जो फॉर्म है वो खोलेंगे कि आप बताइए कोई भी बता सकता है कोई भी राय दे सकता है उसमें मैं कह देखो कानून बहुत बड़ा है और कानून रहना है फॉर एवर कालीज ना हो जाए ਜਾ ਐਸਾ ਕਲॉज ਰਹਿ ਨਾ ਜਾਵੇ ਕਿ ਜੀ ਚੋ ਕਾਬਰ ਨਹੀਂ ਹੁੰਦਾ ਫਲਾਨਾ ਨਹੀਂ ਹੁੰਦਾ ਤੇ ਓ ਕਾ ਨਹੀਂ ਹੁੰਦਾ ਸੋ ਇਸ ਕਰਕੇ ਅਸੀਂ ਧਾਰਮਿਕ ਸੰਸਥਾਵਾਂ ਨਾਲ ਹਰ ਇੱਕ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ ਵੀ ਕਿਵੇਂ ਹੋਣਾ ਚਾਹੀਦਾ ਤੇ ਦੇਖੋ ਕੱਲ੍ਹ ਨੂੰ ਕੀ ਹੋ ਜਾਗਾ ਕੀ ਹੁੰਦਾ ਨਾ ਹੁੰਦਾ ਪਤਾ ਕਿ ਪਾਰਲੀਮੈਂਟ ਮੇ ਵੀ ਐਸੀ ਹੁੰਦਾ ਦਿਲ ਆ ਜਾਂਦਾ ਉਸਕੇ ਬਾਅਦ ਉਸਕੋ ਕੰਸਲਟੈਂਟ ਕਮੇਟੀ ਕੇ ਪਾਸ ਭੇਜ dete तो बिल मीन्स बेसिक और कंसल्टिंग कमेटी जो पब्लिक को बुलाती है जैसे स्टैंडिंग कमेटीज होती है मैं भी मेंबर रहा हूं दो तीन कमेटियों का तो वहां पब्लिक को बुलाते हैं क्या बताइए अदरवाइज तो पब्लिक जो है जनरल पब्लिक जो है वो पार्लियामेंट में तो नहीं आ सकती ना वो तो सिलेक्टेड ही जाते हैं वहां तो जो इलेक्टेड तो इसमें हम पब्लिक के पास वो लेके जाएंगे ये हमारा बिल है आप बताइए इसमें क्या शोध करनी है क्या इसमें और डालना है क्या इसमें नहीं करना है कौन तो कह रहे हैं कि पार्टी चले आजकल कल अच्छा भाजपा नहीं फिलहाल है ना ਅੱਜ ਕੱਲ ਪਾਜ ਪਾਜ ਤੇ ਮੈਂ ਆਹੀ ਤਾਂ ਕਹੀ ਜਾਂਦਾ ਕਿ ਉਹਨਾਂ ਨੇ ਸਾਰੇ ਸਿੱਖ ਸਸਤਾਵਾਂ ਨਾਲ ਹਰ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ ਉਹਨਾਂ ਨੂੰ ਕਾਹ ਦਾ ਖਤਰਾ ਹੋ ਗਿਆ ਬੇ ਅਸੀਂ ਗੱਲ ਨਹੀਂ ਕਰਦੇ ਉਹਨੂੰ ਕਹੋ ਜੀ ਆਪ ਦੀ ਪਾਰਟੀ ਸੰਭਾਲ ਲਓ ਪਾਰਟੀ ਖਿੰਡੀ ਜਾਂਦੀ ਐ ਤੀਜੇ ਨੰਬਰ ਤੇ ਆਈ ਐ ਲੁਧਿਆਣੇ ਚੋਂ ਤੇ ਜਾਂ ਪਾਰਟੀ ਸੰਭਾਲ ਲਓ ਜਾਂ ਪ੍ਰਧਾਨਗੀ ਸੰਭਾਲ ਲਓ ਕਦੇ ਅਸਤੀਫਾ ਦੇ ਦਿੰਦੇ ਨੇ ਕਦੇ ਵਾਪਸ ਲੈ ਲੈਂਦੇ ਨੇ ਕਦੇ ਉਹ ਨਹੀਂ ਮੰਨਦੇ ਕਦੇ ਇਹ ਨਹੀਂ ਮੰਨਦੇ ਏ ਮੁੱਦਾ ਨਹੀਂ ਹੈਗਾ ਪੰਜਾਬ